ਕਿ ਸੁਖਬੀਰ ਸਿੰਘ ਬਾਦਲ ਨੂੰ ਪੰਜ ਸਿੰਘ ਸਾਹਿਬਾਨਾਂ ਨੇ ਤਨਖਾਹੀਆ ਕਰਾਰ ਦਿੱਤਾ।
ਉਹਨਾਂ ਨੇ ਫੈਸਲਾ ਦਿੱਤਾ ਕਿ ਹੁਣ ਲੋਕ ਉਹਨਾਂ ਦੇ ਫੈਸਲਿਆਂ ਨੂੰ ਚੁਣੌਤੀ ਕਿਉਂ ਦੇ ਰਹੇ ਆ?
ਪੰਜ ਸਿੰਘ ਸਾਹਿਬਾਨਾਂ ਨੇ ਜੋ ਫੈਸਲਾ ਕੀਤਾ ਹੈ, ਉਹ ਫੈਸਲੇ ਤੇ ਤਾਂ ਲੋਕਾਂ ਨੇ ਕੁਝ ਪਰਸੈਂਟ ਖੁਸ਼ੀ ਮਨਾਈ, ਪਰ ਇਹ ਬੰਦਾ, ਇਹ ਕੀ ਕਾਰਨ ਹੈ ਕਿ ਜਦੋਂ ਉੱਥੇ ਹਾਜ਼ਰ ਨਹੀਂ ਹੈਗੇ, ਇਹ ਸਕੱਤਰੇ ਚ ਲੈਟਰ ਕਾਹਦਾ ਦੇਖਿਆ ਹੈ ਜੀ?
ਜੇ ਉਹ ਆਪਣਾ ਦਫ਼ਤਰ ਦੇ ਵਿੱਚ ਸਪਸ਼ਟੀਕਰਨ ਦੇ ਗਏ ਜਾਂ ਉਹਨਾਂ ਨੇ ਮੱਥਾ ਸ਼੍ਰੀ ਅਕਾਲ ਤਖਤ ਸਾਹਿਬ ਟੇਕ ਲਿਆ, ਤਾਂ ਫਿਰ ਦੂਜਿਆਂ ਦੇ ਢਿੱਡ ਪੀੜ ਕਿਉਂ ਹੋ ਰਹੀ ਹੈ?
ਤਨਖਾਹੀਆ ਕਰਾਰ ਕਿਵੇਂ ਰਹਿ ਗਿਆ? ਜੇ ਇੱਕ ਤਨਖਾਹੀਆ ਕਰਾਰ ਦਿੱਤਾ ਹੋਇਆ, ਉਹਨਾਂ ਦੇ ਬਣਾਏ ਹੋਏ ਸਿੰਘ ਸਾਹਿਬਾਨਾਂ ਦੀ ਮਰਿਆਦਾ ਤੋੜੀ ਜਾ ਰਿਹਾ। ਫੇਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜਾ ਹੋਣਾ ਪੈਣਾ। ਜਿਹੜੇ ਜਿਹੜੇ ਦੋਸ਼ੀ ਨੇ ਉਹਨਾਂ ਚੋਂ ਸਿੰਘ ਸਾਹਿਬ ਨੇ ਬੋਲ ਬੋਲ ਕੇ ਸਟੇਜ ਤੋਂ, ਸਪੀਕਰ ਤੋਂ ਇਹਨਾਂ ਨੂੰ ਇੱਕ ਇੱਕ ਪੁੱਛਣਾ ਹੈ ਵੀ ਕੀ ਝੂਠੇ ਸੌਦੇ ਵਾਲਿਆਂ ਨਾਲ ਤੁਹਾਡੀ ਯਾਰੀ ਸੀ?
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸੁਖਬੀਰ ਸਿੰਘ ਬਾਦਲ ਅੱਗੇ ਚੁਣੌਤੀਆਂ ਉੱਥੇ ਹੀ ਖੜੀਆਂ ਨੇ ਜਿੱਥੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਉੱਤੇ ਪੇਚ ਫਸਿਆ ਹੋਇਆ, ਕਿਉਂਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਪਾਸੇ ਨਹੀਂ ਹੋਣਾ ਚਾਹੁੰਦੇ ਤੇ ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨ ਨੇ ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਸੱਦਿਆ, ਸਪਸ਼ਟੀਕਰਨ ਦੇਣ ਲਈ ਕਿਹਾ, ਤਾਂ ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਫੈਸਲਾ ਆਏਗਾ ਉਸ ਨੂੰ ਪੰਥ ਦੇ ਪ੍ਰਵਾਨਿਤ ਲੋਕ ਕਿਸ ਤਰ੍ਹਾਂ ਪ੍ਰਵਾਨ ਕਰਨਗੇ, ਇਸ ਬਾਬਤ ਵੀ ਗੱਲਬਾਤ ਕਰਾਂਗੇ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਵੀ ਜਿਹੜੇ ਬਲਵਿੰਦਰ ਸਿੰਘ ਭੂੰਦੜ ਹੈ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਲਗਾ ਕੇ ਆਪਣਾ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਕੱਤਰ ਦਫ਼ਤਰ ਦੇ ਵਿੱਚ ਪਹੁੰਚਾਇਆ ਹੈ। ਇਸ ਦੇ ਉੱਤੇ ਵੀ ਵੱਡੀ ਚਰਚਾ ਹੋ ਰਹੀ ਹੈ ਕਿ ਆਖਰ ਜਦੋਂ ਕਿਸੇ ਵਿਅਕਤੀ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਹੋਵੇ ਤਾਂ ਉਸ ਤੋਂ ਬਾਅਦ ਜਿਹੜਾ ਇੱਕ ਦੂਜੇ ਨਾਲ ਨਾਤਾ ਜਾਂ ਕਿਸੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਅਰਦਾਸ ਕਰਨੀ, ਕੜਾਹ ਪ੍ਰਸ਼ਾਦ ਕਰਵਾਉਣਾ, ਇਹ ਕਿੱਥੇ ਤੱਕ ਲਾਗੂ ਹੈ, ਸਿੱਖ ਮਰਿਆਦਾ ਕੀ ਕਹਿੰਦੀ ਹੈ, ਇਸ ਬਾਬਤ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਪਰਮਜੀਤ ਸਿੰਘ ਸੋਲੀ ਨੇ। ਸੋਲੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਪ੍ਰਧਾਨਗੀ ਮਸਲੇ ਨੂੰ ਲੈ ਕੇ ਇੱਕ ਵੱਡੀ ਚੁਣੌਤੀ ਦੇ ਵਿੱਚੋਂ ਲੰਘ ਰਹੇ ਨੇ, ਲੱਗਦਾ ਕਿ ਸੁਖਬੀਰ ਸਿੰਘ ਬਾਦਲ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਪਾਸੇ ਹੋਣ ਜਾ ਰਹੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਬੀਰ ਸਿੰਘ ਬਾਦਲ, ਇਹਨਾਂ ਦੀ ਬੁੱਧੀ ਮਾਰਤੀ ਗੁਰੂ ਹਰਗੋਬਿੰਦ ਸਾਹਿਬ ਨੇ, ਅਕਾਲ ਤਖਤ ਸਾਹਿਬ ਨੇ। ਜਿਸ ਜਿਸ ਸਮੇਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਤੇ ਸਿੰਘਾਂ ਤੇ ਗੋਲੀ ਅਕਾਲੀ ਭਾਜਪਾ ਸਰਕਾਰ ਨੀਲੀ ਤੇ ਕੇਸਰੀ ਪੱਗ ਵਾਲਿਆਂ ਦੀ ਵੱਲੋਂ ਚੱਲੀਆਂ ਹੋਣ ਤੇ ਜਲਾਦ ਜ਼ਾਲਮ ਜਿਹੜੇ ਪੁਲਿਸ ਅਫਸਰਾਂ ਦੀ ਲਿਸਟ ਬਣਾਉਂਦਾ ਰਿਹਾ ਪ੍ਰਕਾਸ਼ ਸਿੰਘ ਬਾਦਲ, ਇਹਨੂੰ ਦਿੰਦੇ ਰਹੇ, ਉਹ ਲੋਕਾਂ ਨੂੰ ਸਾਡੇ ਤੇ ਬਿਠਾਇਆ ਗਿਆ ਹੋਵੇ। ਉਸ ਤੋਂ ਅਸੀਂ ਕਹਿਣ ਲੱਗ ਗਏ ਸੀ ਐਂਟੀ ਬਾਦਲ ਕੈਂਪ ਵਾਲੇ ਕਿ ਇਹ ਬੰਦਿਆਂ ਦੀ, ਇਹ ਟੱਬਰ ਦੀ ਬੁੱਧੀ ਮਾਰੀ ਗਈ, ਤਾਂ ਹੀ ਇਹ ਗਲਤ ਫੈਸਲੇ ਲੈਂਦੇ ਨੇ। ਹੁਣ ਦੇਖੋ ਤੁਸੀਂ, ਲੰਮੇ ਅਰਸੇ ਤੋਂ ਜਦੋਂ ਲੜੀ ਗਏ ਲੜੀ ਗਏ, ਹੁਣ ਇਹਨਾਂ ਦਾ ਇੱਕ ਹੋਰ ਧੜਾ ਟੁੱਟ ਕੇ ਬਾਦਲ ਦਾ ਵੱਖ ਹੋ ਗਿਆ। ਉਹਨਾਂ ਦੀ ਲੜਾਈ ਤਾਂ ਹੈਗੀ ਵੀ ਸੁਖਬੀਰ ਪ੍ਰਧਾਨਗੀ ਤੋਂ ਛੱਡੇ। ਪਰ ਸਾਡੀ ਲੜਾਈ ਪ੍ਰਧਾਨਗੀ ਛੱਡਣੀ ਰੱਖਣੀ ਸਾਡਾ ਮਤਲਬ ਇਹ ਨਹੀਂ, ਸਾਡਾ ਹੈ ਸ੍ਰੀ ਹਰਗੋਬਿੰਦ ਸਾਹਿਬ ਦੇ ਤਖਤ ਦੀਆਂ, ਅਕਾਲ ਤਖਤ ਸਾਹਿਬ ਦੀਆਂ ਪਰੰਪਰਾਵਾਂ ਦਾ ਘਾਣ। ਜੋ ਪਿੱਛੇ ਹੋਇਆ, ਸਿੰਘ ਸਾਹਿਬਾਨਾਂ ਦਾ ਅਪਮਾਨ ਹੋਇਆ, ਉਹ ਬਾਰ-ਬਾਰ ਨਾ ਹੋਵੇ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਪੰਜ ਸਿੰਘ ਸਾਹਿਬਾਨਾਂ ਨੇ ਤਨਖਾਹੀਆ ਕਰਾਰ ਦਿੱਤਾ। ਤਨਖਾਹੀਆ ਕਰਾਰ ਦੇ ਕੇ ਪਹਿਲਾਂ ਤਾਂ ਇਹੀ ਨਹੀਂ ਸਮਝ ਆ ਰਹੀ ਕਿ ਕਿਹੜਾ ਲਾਅ ਹੈ।
ਪਰ ਦੇਖਿਆ ਜਾਵੇ ਤਾਂ ਜੇ ਪੰਜ ਸਿੰਘ ਸਾਹਿਬਾਨ ਨੇ ਫੈਸਲਾ ਦਿੱਤਾ, ਜਿਸ ਨੂੰ ਕੌਮ ਪ੍ਰਵਾਨਿਤ ਕਰਦੀ ਹੈ, ਪੰਥਕ ਲੋਕ ਪ੍ਰਵਾਨਿਤ ਕਰਦੇ ਹੈ, ਕਿਉਂਕਿ ਪੰਜ ਸਿੰਘ ਸਾਹਿਬਾਨ ਦਾ ਵੱਡਾ ਸਤਿਕਾਰ ਹੈ, ਜੋ ਉਹਨਾਂ ਨੇ ਫੈਸਲਾ ਦਿੱਤਾ ਕਿ ਹੁਣ ਲੋਕ ਉਹਨਾਂ ਦੇ ਫੈਸਲਿਆਂ ਨੂੰ ਚੁਣੌਤੀ ਕਿਉਂ ਦੇ ਰਹੇ ਆ? ਜਦੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਹੀ ਦਿੱਤਾ, ਤਾਂ ਕੁਝ ਪੰਥਕ ਧਿਰਾਂ ਜਾਂ ਕੁਝ ਅਜਿਹੇ ਲੋਕ ਆਪਣੀ ਮਰਜ਼ੀ ਦੇ ਅਨੁਸਾਰ ਅਜਿਹਾ ਕਿਉਂ ਚਾਹੁੰਦੇ ਆ ਕਿ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਦੰਡ ਲਾਇਆ ਜਾਣਾ ਹੈ ਜਾਂ ਸਜ਼ਾ ਸੁਣਾਈ ਜਾਣੀ ਹੈ, ਉਹਨਾਂ ਦੀਆਂ ਭਾਵਨਾਵਾਂ ਦੇ ਅਨੁਸਾਰ ਸੁਣਾਈ ਜਾਣੀ ਚਾਹੀਦੀ?
ਮੇਰੇ ਕਹਿਣ ਤੋਂ ਭਾਵ ਹੈ ਕਿ ਪੰਜ ਸਿੰਘ ਸਾਹਿਬਾਨਾਂ ਨੇ ਜੋ ਫੈਸਲਾ ਕੀਤਾ ਹੈ, ਉਹ ਫੈਸਲੇ ਤੇ ਤਾਂ ਲੋਕਾਂ ਨੇ ਕੁਝ ਪਰਸੈਂਟ ਖੁਸ਼ੀ ਮਨਾਈ, ਪਰ ਜਦੋਂ ਸੁਖਬੀਰ ਸਿੰਘ ਬਾਦਲ ਬਿਨਾਂ ਬੁਲਾਏ, ਬੁਲਾਇਆ ਨਹੀਂ, ਤਨਖਾਹੀਆ ਕਰਾਰ ਦਿੱਤਾ ਬੰਦਾ ਹੈ, ਆਪਣਾ ਅਮਲਾ ਫੈਲਾ ਨਾਲ ਲੈ ਕੇ ਐਨ ਪੂਰਾ VVIP system ਦੇ ਮੁਤਾਬਕ ਜਾ ਕੇ, ਸਿੰਘ ਸਾਹਿਬ ਇਹਨੂੰ ਪਤਾ ਹੈ ਖੁਦ, ਇਹਨੂੰ ਤਾਂ ਰੋਜ਼ ਪਤਾ ਹੁੰਦਾ ਵੀ ਕੌਣ ਕਿੱਥੇ ਜਾਂਦਾ, ਸਿੰਘ ਸਾਹਿਬਾਨਾਂ ਨੂੰ ਇਹਦਾ ਪਤਾ ਹੈ, ਉਹਨੂੰ ਇਹਨਾਂ ਦਾ ਪਤਾ ਹੁੰਦਾ। ਪਰ ਇਹ ਬੰਦਾ, ਇਹ ਕੀ ਕਾਰਨ ਹੈ ਕਿ ਜਦੋਂ ਉੱਥੇ ਹਾਜ਼ਰ ਨਹੀਂ ਹੈਗੇ, ਇਹ ਸਕੱਤਰੇਤ ਚ ਲੈਟਰ ਕਾਹਦਾ ਦੇਖਿਆ ਹੈ ਜੀ?
ਪਰ ਜੇ ਸਕੱਤਰੇਤ ਦੇ ਵਿੱਚ ਚਲੇ ਗਏ ਆਪਣਾ ਸਪਸ਼ਟੀਕਰਨ ਦੇਣ, ਤਾਂ ਜ਼ਿਕਰ ਆ ਰਿਹਾ ਸੀ ਕਿ ਨਿਮਾਣੇ ਸਿੱਖ ਵਜੋਂ ਸੁਖਬੀਰ ਸਿੰਘ ਬਾਦਲ ਨੂੰ ਜਾਣਾ ਚਾਹੀਦਾ, ਉਹਨਾਂ ਦੇ ਨਾਲ ਕੁਝ ਕੈਬਨਿਟ ਦੇ ਮੰਤਰੀ ਵੀ ਗਏ, ਤਾਂ ਇੱਥੇ ਇਤਰਾਜ਼ ਕਿਉਂ ਆ ਰਿਹਾ? ਜੇ ਉਹ ਆਪਣਾ ਦਫ਼ਤਰ ਦੇ ਵਿੱਚ ਸਪਸ਼ਟੀਕਰਨ ਦੇ ਗਏ ਜਾਂ ਉਹਨਾਂ ਨੇ ਮੱਥਾ ਸ਼੍ਰੀ ਅਕਾਲ ਤਖਤ ਸਾਹਿਬ ਟੇਕ ਲਿਆ, ਤਾਂ ਫਿਰ ਦੂਜਿਆਂ ਦੇ ਢਿੱਡ ਪੀੜ ਕਿਉਂ ਹੋ ਰਹੀ ਆ?
ਤਨਖਾਹੀਆ ਕਰਾਰ ਕਿਵੇਂ ਰਹਿ ਗਿਆ? ਜੇ ਇੱਕ ਤਨਖਾਹੀਆ ਕਰਾਰ ਦਿੱਤਾ ਹੋਇਆ, ਉਹਨਾਂ ਦੇ ਬਣਾਏ ਹੋਏ ਸਿੰਘ ਸਾਹਿਬਾਨਾਂ ਦੀ ਮਰਿਆਦਾ ਤੋੜੀ ਜਾ ਰਿਹਾ। ਪਿਛਲਾ ਉਹਨਾਂ ਨੂੰ ਹਿਸਟਰੀ ਤਾਂ ਸੁਣਾਈ ਜਾ ਰਹੇ ਨੇ ਸੁਖਬੀਰ ਨੂੰ ਵੀ ਅਕਾਲੀ ਫੂਲਾ ਸਿੰਘ ਜਦੋਂ ਅਕਾਲ ਤਖਤ ਦਾ ਜਥੇਦਾਰ ਹੁੰਦਾ, ਉਦੋਂ ਜਿਹੜੇ ਜਿਹੜੇ ਬੰਦਿਆਂ ਨੂੰ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਤਨਖਾਹੀਆ ਕਰਾਰ ਦਿੱਤਾ, ਉਹਨਾਂ ਨਾਲ ਕੀ ਕੁਝ ਹੋਇਆ। ਉਹਨਾਂ ਨੂੰ ਕੋਈ ਫਤਿਹ ਨਹੀਂ ਸੀ ਬੁਲਾਉਂਦਾ, ਪਿੱਠ ਕਰਕੇ ਖੜ ਜਾਂਦੇ ਸੀ। ਪਰ ਉਹ ਸੁਖਬੀਰ ਨੇ ਸਿੱਖਿਆ ਤਾਂ ਨਹੀਂ। ਉਹੀ ਗਰਦਨ 'ਚ ਕੀਲਾ ਹੈ ਨਾ, ਗਰਦਨ 'ਚ ਕੀਲਾ ਹੋਣ ਕਰਕੇ ਉਹ ਆਪਣਾ ਉਵੇਂ ਜਿਵੇਂ ਅਮਲਾ ਫੈਲਾ ਲਿਜਾ ਕੇ ਜਿਵੇਂ ਕਿਸੇ ਤੇ ਹਮਲਾ ਕਰਨ ਜਾਣਾ ਹੁੰਦਾ, ਉਹ ਅਕਾਲ ਤਖਤ ਸਾਹਿਬ ਤੇ ਨਿਮਾਣਾ ਸਿੱਖ ਜਦੋਂ ਹੋ ਕੇ ਜਾਊਗਾ ਨਾ, ਉਹਨੂੰ ਸਿੰਘ ਸਾਹਿਬਾਨ ਲੈਟਰ ਦੇਣਗੇ ਕਿ ਆਹ ਤਰੀਕ ਨੂੰ ਤੈਂ ਪੇਸ਼ ਹੋਣਾ ਹੈ। ਉਹ ਹਾਂ ਕਰੂਗਾ, ਉੱਥੇ ਸੰਗਤ ਇਕੱਠੀ ਹੋਊਗੀ, ਚਾਹੇ ਇਹਨਾਂ ਦੀ ਹੋਵੇ, ਉਹ ਸੰਗਤ ਦੇ ਸਾਹਮਣੇ ਫੇਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜਾ ਹੋਣਾ ਪੈਣਾ। ਜਿਹੜੇ ਜਿਹੜੇ ਦੋਸ਼ੀ ਨੇ ਉਹਨਾਂ 'ਚੋਂ ਸਿੰਘ ਸਾਹਿਬ ਨੇ ਬੋਲ ਬੋਲ ਕੇ ਸਟੇਜ ਤੋਂ, ਸਪੀਕਰ ਤੋਂ ਇਹਨਾਂ ਨੂੰ ਇੱਕ ਇੱਕ ਪੁੱਛਣਾ ਹੈ ਵੀ ਕੀ ਝੂਠੇ ਸੌਦੇ ਵਾਲਿਆਂ ਨਾਲ ਤੁਹਾਡੀ ਯਾਰੀ ਸੀ, ਤੁਸੀਂ ਸੁਮੇਧ ਸਿੰਘ ਸੈਣੀ ਨੂੰ ਲਾਇਆ। ਮੇਰੇ ਕਹਿਣ ਤੋਂ ਭਾਵ ਸਵਾਲ ਬਹੁਤ ਨੇ, ਉਹ ਇੱਕ ਇੱਕ ਪੁੱਛਣਾ ਇਹਨਾਂ ਤੋਂ, ਹਾਂ ਨਾ ਚ ਜਵਾਬ। ਕੀ ਜਾਂ ਗੋਲੀ ਚੱਲੀ ਕਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਨਿਜ਼ਾਮਦੀ ਵਾਲਾ ਸ਼ਹੀਦ ਹੋਏ ਤੇ ਇੱਧਰ ਗੁਰਦਾਸਪੁਰ ਚ ਚੌਰ ਸਿੱਧਵਾਂ ਵਾਲਾ ਮੁੰਡਾ ਸ਼ਹੀਦ ਹੋਇਆ। ਇਹ ਸਾਰੀਆਂ ਗੱਲਾਂ ਹੋਣੀਆਂ ਨੇ, ਫੇਰ ਪਤਾ ਲੱਗੂਗਾ ਕਿ ਇਹ ਚ ਨਿਮਰਤਾ ਆ ਗਈ ਹੈ। ਅੱਜ ਨਹੀਂ, ਅੱਜ ਤਾਂ ਹੰਕਾਰ ਦਾ ਭਰਿਆ ਪਿਆ।
ਪਰ ਮਹਾਰਾਜਾ ਰਣਜੀਤ ਸਿੰਘ ਦਾ ਜ਼ਿਕਰ ਵੀ ਹੋ ਰਿਹਾ ਹੈ, ਜਗਦੇਵ ਸਿੰਘ ਤਲਵੰਡੀ ਦਾ ਜ਼ਿਕਰ ਹੋ ਰਿਹਾ ਹੈ, ਮਾਸਟਰ ਤਾਰਾ ਸਿੰਘ ਦਾ ਜ਼ਿਕਰ ਹੋ ਰਿਹਾ ਹੈ, ਬਹੁਤ ਸਾਰੇ ਅਜਿਹੇ ਜਿਹੜੇ ਪੰਥਕ ਲੋਕ ਸੀ ਉਹਨਾਂ ਦਾ ਜ਼ਿਕਰ ਹੋ ਰਿਹਾ ਕਿ ਜੇ ਤਨਖਾਹ ਸੁਖਬੀਰ ਸਿੰਘ ਬਾਦਲ ਨੂੰ ਲੱਗੀ ਹੈ, ਉਹ ਆਪਣੀ ਪ੍ਰਧਾਨਗੀ ਤੋਂ ਲਾਂਭੇ ਕਿਉਂ ਹੋਣ? ਜੇ ਮਹਾਰਾਜਾ ਰਣਜੀਤ ਸਿੰਘ ਮਹਾਰਾਜਾ ਰਣਜੀਤ ਸਿੰਘ ਬਣ ਕੇ ਆਪਣਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਸਕਦਾ ਹੈ, ਜਗਦੇਵ ਸਿੰਘ ਤਲਵੰਡੀ ਹੋ ਸਕਦਾ ਹੈ, ਹੋਰ ਬਹੁਤ ਸਾਰੇ ਪੰਥਕ ਆਗੂਆਂ ਨੂੰ ਜਿਨ੍ਹਾਂ ਨੂੰ ਤਨਖਾਹ ਲੱਗੀ ਸੀ ਉਹ ਹੋ ਸਕਦੇ ਆ, ਤੇ ਸੁਖਬੀਰ ਸਿੰਘ ਬਾਦਲ ਜੇ ਚਲਾ ਗਿਆ ਤਾਂ ਇੰਨਾ ਰਾਮ ਰੌਲਾ ਕਾਹਦਾ ਚੱਕਿਆ?
ਪ੍ਰਧਾਨਗੀ ਸੁਖਬੀਰ 100 ਵਾਰੀ ਰੱਖ ਲਵੇ, ਪਰ ਨਿਮਰਤਾ, ਨੰਗੇ ਪੈਰੀਂ ਜਾਣਾ, ਸਰਧਾ ਨਾਲ ਸਤਨਾਮ ਦਾ ਜਾਪ ਕਰਦੇ ਹੋਏ ਜਾਣਾ। ਇਹਨਾਂ ਕੋਲ ਤਾਂ ਸੰਤ ਵੀ ਨੇ, ਸੰਤ ਮਹਾਂਪੁਰਖਾਂ ਨੂੰ, ਬਾਬਾ ਹਰਨਾਮ ਸਿੰਘ ਉਹਨਾਂ ਨੂੰ ਅੱਗੇ ਲਾ ਲੈਂਦਾ, ਉਹਨਾਂ ਦੇ ਜਥੇ ਨੂੰ ਨਾਮ ਜਪਦੇ ਕੀਰਤਨ ਕਰਦੇ ਜਾਂਦੇ, ਲੋਕਾਂ ਨੂੰ ਪਤਾ ਲੱਗਦਾ ਕਿ ਹਾਂ ਵੀ ਬਾਦਲ ਦਾ ਟੱਬਰ ਨਿਮਰਤਾ ਨਾਲ ਜਾਂਦਾ, ਨਾਲ ਹਰਸਿਮਰਤ ਨੂੰ ਵੀ ਲੈ ਜਾਂਦਾ। ਜਦੋਂ ਨਜ਼ਾਰੇ ਤਾਂ ਸਾਰਿਆਂ ਨੇ ਲੈ ਲਏ, ਇਕੱਠਿਆਂ ਨੇ ਲਏ ਨੇ, ਜਾਂ ਸਿੱਖਾਂ ਤੇ ਗੋਲੀਆਂ ਚੱਲਦੀਆਂ ਸੀ ਜਾਂ ਕਰਫਿਊ ਲੱਗਦੇ ਰਹੇ। ਅੱਜ ਕੱਲਾ ਸੁਖਬੀਰ ਉਵੇਂ ਜਿਵੇਂ ਆਕੜ ਖੰਨਾ ਹੋ ਕੇ ਨਾ ਤੁਰੇ। ਜੇ ਉਹ ਕੌਮ 'ਚ ਵਾਪਸੀ ਕਰਨੀ ਚਾਹੁੰਦਾ ਤਾਂ ਐ ਹੋਣੀ ਹੈ, ਨਹੀਂ ਜੇ ਉਹਨਾਂ ਦੇ ਸਿੰਘ ਸਾਹਿਬਾਨ ਜਿਹੜੇ ਡਿਸੀਜਨ ਲੈਣਗੇ ਉਹ ਸਾਨੂੰ ਪਤਾ, ਅਸੀਂ ਬਾਜ ਅੱਖ ਰੱਖ ਰਹੇ ਹਾਂ। ਮੈਂ ਹਰ ਮੁਲਾਕਾਤ 'ਚ ਕਹਿਣਾ ਕਿ ਸਾਡੀ ਬਾਜ ਅੱਖ ਹੈ, ਸਾਡਾ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਜੇਲ੍ਹ 'ਚ ਬੰਦ ਹੈ, ਦੂਜੇ ਸਿੰਘ ਸਾਹਿਬਾਨਾਂ ਨੂੰ ਵੀ ਅਸੀਂ ਸਿੱਧੇ ਕਰ ਲਾਂਗੇ, ਫਿਰ ਸਾਨੂੰ ਆਉਂਦਾ ਕੌਮ ਦੇ ਫੈਸਲੇ ਕਿਵੇਂ ਕਰਨੇ ਨੇ। ਪਰ ਮੈਂ ਕਹਿੰਦਾ Gainiraghbirsinghji, ਤੁਹਾਡੇ ਤੇ ਗੁਰੂ ਨੇ ਕਿਰਪਾ ਕਰੀ ਹੈ, ਤੁਹਾਡੇ ਸਿੰਘ ਸਾਹਿਬਾਨਾਂ ਦੇ ਨਾਲ ਦਿਆਂ ਤੇ ਕਿਰਪਾ ਕਰੀ ਹੈ, ਦਮ ਰੱਖੋ, ਤੜਨਾ ਰੱਖ ਕੇ ਇੱਕ ਹੋਰ ਬੇਅਦਬੀ ਸੁਖਬੀਰ ਕਰਕੇ ਆਇਆ, ਇਹਦੇ ਤੇ ਵੀ ਫੌਰੀ ਤੌਰ ਤੇ ਐਕਸ਼ਨ ਲਓ।
ਧੰਨਵਾਦ ਜੀ। ਇਹ ਸਨ ਪਰਮਜੀਤ ਸਿੰਘ ਸੌਲੀ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਬੇਸ਼ੱਕ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾ ਚੁੱਕਾ ਹੈ, ਪਰੰਤੂ ਸੁਖਬੀਰ ਸਿੰਘ ਬਾਦਲ ਦੇ ਪ੍ਰਤੀ ਤਨਖਾਹ ਲਾਉਣ ਵੇਲੇ ਇੱਕ ਫੈਸਲਾ ਵੀ ਕੀਤਾ ਗਿਆ ਸੀ ਕਿ ਨਿਮਾਣਾ ਸਿੱਖ ਬਣ ਕੇ ਸੁਖਬੀਰ ਸਿੰਘ ਬਾਦਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਵੇ, ਪਰੰਤੂ ਜਿਸ ਢੰਗ ਦੇ ਨਾਲ ਉਹ ਆਪਣੇ ਕੈਬਨਿਟ ਮੰਤਰੀਆਂ ਦੇ ਨਾਲ ਗਏ ਹੈ, ਜਿਸ ਢੰਗ ਦੇ ਨਾਲ ਉਹ ਗਏ ਹੈ, ਤੇ ਵੱਡੇ ਇਤਰਾਜ਼ ਵੀ ਆ ਰਹੇ ਆ ਕਿ ਜਦੋਂ ਕਿਸੇ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਹੋਵੇ ਤਾਂ ਉਹ ਆਪਣੇ ਲਾਮ ਲਸ਼ਕਰ ਲੈ ਕੇ ਕੀ ਕਰਦਾ ਜਦ ਉਹਨਾਂ ਨੂੰ ਸਿੰਘ ਸਾਹਿਬਾਨ ਨੇ ਬੁਲਾਇਆ ਹੀ ਨਹੀਂ। ਬੇਸ਼ੱਕ ਉਹਨਾਂ ਨੂੰ ਸਪਸ਼ਟੀਕਰਨ ਦੇਣ ਲਈ ਕਿਹਾ ਗਿਆ ਸੀ ਤਾਂ ਉਹ ਆਪਣਾ ਸਪਸ਼ਟੀਕਰਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਦੇ ਸਕਦੇ ਸਨ, ਪਰੰਤੂ ਜਿਸ ਤਰ੍ਹਾਂ ਉਹ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਗਏ, ਸ਼੍ਰੀ ਅਕਾਲ ਤਖਤ ਸਾਹਿਬ ਮੱਥਾ ਟੇਕਣ ਗਏ, ਤਾਂ ਬਹੁਤ ਸਾਰੀਆਂ ਅਜਿਹੀਆਂ ਚਰਚਾਵਾਂ ਦਿਖਾਈ ਦੇ ਰਹੀਆਂ ਕਿ ਕੁਝ ਗੱਲਾਂ ਸਿੱਖ ਪਰੰਪਰਾਵਾਂ ਨਾਲ ਜਾਂ ਜਿਸ ਮਰਿਆਦਾ ਦੇ ਤਹਿਤ ਕੁਝ ਗੱਲਾਂ ਸਾਹਮਣੇ ਆਉਂਦੀਆਂ ਤਾਂ ਵੱਡੇ ਇਤਰਾਜ਼ ਸੁਖਬੀਰ ਸਿੰਘ ਬਾਦਲ ਤੇ ਇਸ ਕਰਕੇ ਹੋ ਰਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਜਿਸ ਢੰਗ ਦੇ ਨਾਲ ਤੇਜ਼ੀ ਕੀਤੀ ਹੈ ਤਾਂ ਸ਼ੱਕ ਜਥੇਦਾਰ ਸਾਹਿਬਾਨ ਤੇ ਵੀ ਜਾਂਦਾ ਹੈ, ਜਿਸ ਦੇ ਉੱਤੇ ਬਹੁਤ ਸਾਰੇ ਪੰਥਕ ਆਗੂ ਸਵਾਲ ਚੁੱਕਦੇ ਜਾ ਰਹੇ ਆ। ਕੈਮਰਾਮੈਨ ਮਰੀਕਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।